ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ।
ਦੇ ਵਾਸਤੇ।
ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਭਾਜੀ ਕੋਲ ਆਪਾਂ ਪਹੁੰਚੇ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ 2 ਗਾਵਾਂ ਤੇ 4 ਮੱਝਾਂ ਤੁਹਾਨੂੰ ਦਿਖਾਉਣੀਆਂ ਨਾਰਮਲ ਰੇਟ 'ਚ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਵੀਰ ਜੀ, ਵਧੀਆ ਜੀ ਵਧੀਆ।
ਹੋਰ ਸੁਣਾਓ, ਠੀਕ ਠਾਕ ਜੀ? ਵੇਖ ਗਿਆ ਉਹਦੇ ਨਾਲ ਮਾਲ ਫਿਰ?
ਹਾਂਜੀ ਹਾਂਜੀ, ਵੇਖ ਗਿਆ ਜੀ।
ਠੀਕ ਹੈ, ਚਲੋ ਨਾਮ ਦੱਸ ਦੇ ਕਰੀ ਆਪਣਾ ਫਿਰ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9056827752।
ਠੀਕ ਹੈ, ਗਾਵਾਂ ਵਿਖਾ ਦਈਏ ਪਹਿਲਾਂ ਫਿਰ ਆਪਾਂ।
ਹਾਂਜੀ ਹਾਂਜੀ,
ਠੀਕ ਹੈ, ਸ਼ੁਰੂਆਤ ਤਾਜੀ ਸੂਈ ਤੋਂ ਕਰ ਲਈਏ।
ਉੱਤੋਂ ਕਰ ਦਿੰਦੇ ਆ। ਉਹ ਮੈਨੂੰ ਬਣ ਨਿਕਲਿਆ ਆ ਬੋਲੀ ਨਹੀਂ। ਪਹਿਲਾਂ ਵੱਛੀ ਸੂਈ ਜੇ ਵੀਰ ਜੀ ਕੱਲ ਦੀ।
ਹਾਂ, ਦੇਖ ਸਕਦੇ। ਕਿੰਨਵਾਂ ਸੂਆ ਸੂਈ ਜੇ ਵੀਰ ਜੀ?
ਪਹਿਲਣ ਪਹਿਲਣ।
ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਇਹ ਵੀਰ ਜੀ ਕੱਲ ਦੀ ਸੂਈ ਜੇ।
ਅੱਛਾ, ਕੱਲ ਦੀ ਸੂਈ ਆ।
ਹਾਂਜੀ,
ਠੀਕ ਹੈ, ਤੋਰ ਦੇ ਇੱਕ ਵਾਰੀ ਫਿਰ।
ਬਾਕੀ ਵੀਰ ਜੀ ਵੱਛੀ ਥੱਲੇ ਬੋਲਾ ਹੀ 10-11 ਕਿਲੋ ਹੋਊਗਾ, ਚਵਾ ਕੇ ਦਵਾਂਗਾ।
ਅੱਛਾ
ਮਗਰ ਵੱਛੀ ਜਰਸੀ ਵੇਖੋ ਠਾਲ ਕੇ ਗਿੱਲਾ ਨਾ ਜੀ।
ਅੱਛਾ, ਆਹ ਵੱਛੀ ਆ।
ਆ ਜੇ ਵੱਛੀ ਦੀ। ਬਾਕੀ ਚਵਾ ਪਸਮਾ ਬਹੁਤ ਚੰਗਾ ਆ ਜੀ। ਹਾਂ, ਗਿੱਲਾ ਨਾ
ਬਾਕੀ ਨਾਲੋਂ ਨਾਲ ਬਿਲਕੁਲ ਤਾਜ਼ਾ ਹੀ ਆ ਹਲੇ। ਲੈ ਜਾ ਵੀਰ ਜੀ, ਇੱਕ ਵਾਰੀ ਤੋਰ ਲਓ। ਬਾਕੀ ਥੱਲੇ ਵੀ ਚੰਗੀ ਤਿਆਰ ਹੋਈ ਹੈ ਜਿਹੜੀ। ਲੈ ਜਾ ਵੀਰ ਜੀ। ਬੱਚੇ ਵਾਲਾ ਥੋੜਾ ਤੇਜ਼ ਭੱਜ ਕੇ ਜਾਂਦੀ। ਬਾਕੀ ਤਾਜ਼ੀ ਸੂਈ ਹੋਣ ਕਰਕੇ ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਹੈ। ਕੋਈ ਨਹੀਂ, ਲੈ ਜਾ ਵੀਰ ਜੀ, ਬੰਦ ਜੀ, ਬੰਦ ਬੰਦ।
ਬੱਚੇ ਤਾਂ ਕਰਦੀ।
ਬਾਕੀ ਹਵਾਨਾ ਗਾਂਹ ਵੀ ਚੰਗਾ ਤੇ ਹਵਾਨਾ ਪਛਾਣ ਵੀ ਜਿਹੜਾ।
ਥਾਣੀ ਚਵਾਈ ਬਹੁਤ ਚੰਗੀ ਹੈ।
ਠੀਕ ਹੈ ਜੀ। ਤੇ ਦੁੱਧ ਕਿੰਨਾ ਕੁ ਵੀਰ ਜੀ ਚਵਾਈ ਜਾਊਗੀ?
ਦੁੱਧ ਵੀ ਜੇ ਹਿਸਾਬ ਨਾਲ ਵੀਰ ਜੀ ਚੱਲਣ ਦੀ, ਦੁੱਧ 15 ਕਿਲੋ ਚਵਾ ਜਾਊਗੀ।
ਅੱਛਾ, ਤੇ ਇਹਦਾ ਮੁੱਲ
ਹਾਂਜੀ, ਇਹਦਾ ਮੁੱਲ 32,000।
32,000।
ਹਾਂਜੀ, ਜਿੰਨਾ ਕਹੋਗੇ ਕਰ ਦਾਂਗੇ,
ਵਿੱਚੋਂ ਕਰਨਾ ਮਾਨਤਾ ਹੋਰ ਕਰ ਦਈਏ ਪੂਰੇ 30 ਦੀ।
ਦੇ ਦਾਂਗੇ। ਬਾਕੀ ਵੱਛੀ ਤੁਹਾਡੇ ਵੀਰ ਜੀ ਕੋਈ ਚਵਾ ਕੇ ਖੜੇ, 10-11 ਕਿਲੋ ਬੋਲਾ ਹੀ ਆ।
ਅੱਛਾ, ਬਾਕੀ ਇਹ ਹੈ ਕਿ ਤਾਜ਼ੀ ਸੂਈ ਹੈ, ਬਾਕੀ ਆਪਣੀ ਕੋਈ ਤਸੱਲੀ ਕਰ।
ਇਹ ਕੱਲ ਸੂਈ ਜੇ ਵੱਛੀ, ਚਵਾਈ ਇੱਕ ਨੰਬਰ ਤੇ ਹੋਊਗੀ। ਥਣ ਵੇਖੋ ਕਿੱਦਾਂ ਦਾ ਲੱਗਾ ਵੱਛੀ ਨੂੰ, ਬਹੁਤ ਚੰਗੀ ਵੱਛੀ।
ਠੀਕ ਹੈ ਜੀ,
ਓਡਾ ਵੱਛੀ ਦਾ ਕੱਦ ਓਡਾ ਲੇਵਾ ਲਈ ਫਿਰਦੀ ਗਾਂ ਫਿਆ ਨੂੰ
ਠੀਕ ਹੈ ਜੀ। ਤੇ ਹੁਣ ਇੱਕ ਆ ਗੱਭਣ ਜੀ,
ਗੱਭਣ ਇਹ ਵੱਛੀ।
ਇਹ ਕਿੰਨਾ ਕੁ ਲੈ ਜੂ ਟਾਈਮ?
ਇਹ ਲੈ ਜੂਗੀ ਜੀ ਹਫਤਾ।
ਹਫਤਾ ਲੈ ਜਾਊਗੀ।
ਹਾਂਜੀ, ਇਹ ਦੁੱਧ ਵੀਰ ਜੀ ਨੇ ਪਹਿਲਾਂ ਤਾਂ 15 ਕਿਲੋ ਚਵਾਇਆ।
ਇਹ ਕਿੰਨਾ ਦੁੱਧ ਚਵਾ ਜੂਗੀ? ਅੱਛਾ, ਐਰਕੀ ਕਿੰਨਾ ਚਵਾ ਜੂ ਇਹ?
ਹਾਂਜੀ, ਪੈਰ ਕਾ ਵੀਰ ਜੀ 15 ਤੋਂ ਬਾਹਰ ਚਵਾਏਗੀ।
ਲਿਆ ਤੋਰ।
ਬਾਕੀ ਥਣਾ ਦੀ ਪਿੱਛੇ ਦੀ ਸਾਡੀ ਗਰੰਟੀ।
ਠੀਕ ਹੈ ਜੀ, ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਨੂੰ। 15 ਦੇ ਲਾਗੇ ਬੰਨੇ ਇਹ ਵੀ ਜਿਹੜਾ ਕਹਿੰਦੇ ਕਿ ਚਵਾ ਜੂਗੀ।
15 ਤੋਂ ਬਾਹਰ ਚਵਾਊ ਯਾਰ। ਕਾਂ ਵੇਖੋ ਥਣ ਕਿੱਦਾਂ ਦਾ ਵੱਛੀ ਲੱਗਾ, ਕਾਲੀ ਜੂੜੀ ਬੈਠ ਜਾ।
ਇੱਧਰ ਨੂੰ ਤੋਰ ਦਿਓ ਵੀਰ ਜੀ।
ਆਜੋ ਲੈ ਆਓ। ਬਾਕੀ ਰੰਗ ਰੂਪ ਦੀ ਵੀ ਜਿਹੜੀ ਕਾਫੀ ਸਫਾਈ 'ਚ ਆ ਤੇ ਉਸ ਤਰ੍ਹਾਂ ਵੀ ਜਿਹੜੀ ਜਾਨ 'ਚ ਆ ਪੂਰੀ ਵੈੜ। ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ ਵਾ।
ਆ ਝੋਟੀ ਨਾਲ ਲਿਆ ਹੁਣ ਬੰਦ ਆ ਜੀ ਝੋਟੀ ਨਾਲ ਦੀ।
ਤੇ ਇਹਦਾ ਕੀ ਵੀਰ ਜੀ ਰੱਖਣਾ ਫਿਰ ਮੁੱਲ ਆਪਾਂ?
ਇਹਦਾ ਮੁੱਲ ਵੀਰ ਜੀ 40,000।
40,000।
ਹਾਂਜੀ, ਕਰ ਦਾਂਗੇ ਜਿੰਨਾ ਤੁਸੀਂ ਕਹੋਗੇ।
ਵਿੱਚੋਂ ਕਰਨਾ ਮਾਣ ਤਾਨ ਹੋਰ? ਕਿੰਨਾ? ਕਿੰਨੇ ਦੀ ਕਰ ਦਈਏ?
36,000 ਦੀ ਦੇ ਦਾਂਗੇ।
36,000 ਦੀ।
ਹਾਂਜੀ, ਕੋਈ ਨਹੀਂ ਕਰ ਦਾਂਗੇ ਜੀ, 1000 ਹੀ ਹੋਰ ਕਰ ਦਾਂਗੇ, 35,000 ਦੀ ਅੱਛੀ ਦੇ ਦਾਂਗੇ।
ਵਿੱਚੋਂ ਕਰ ਦਈਏ ਛੋਟ ਛਾਟ ਹੋਰ? ਕਿੰਨੀ? ਅੱਛਾ, 35,000 ਦੀ ਦੇ ਦੋਗੇ।
ਹਾਂਜੀ,
ਤੇ ਬਾਕੀ ਜੇ ਕੋਈ ਜੋੜਾ ਹੀ ਪਾ ਲਊਗਾ ਗਾਵਾਂ ਦਾ ਤੇ ਮਾਣ ਤਾਨ ਮੌਕੇ ਤੇ ਹੋਰ ਕਰ ਦੋਗੇ।
ਕਰ ਦਾਂਗੇ।
ਠੀਕ ਹੈ ਹੁਣੇ।
ਬਾਕੀ ਮਾਨਦਾਨ ਵੀਰ ਜੀ ਹਿਸਾਬ ਦਾ ਹੋਣਾ, ਕਈ ਵੀਰ ਜੋੜੇ ਕਰ ਕਹਿੰਦੇ 10 10 12 12 ਹਜ਼ਾਰ, ਮਾਨਦਾਨ ਇੰਨਾ ਨਹੀਂ ਹੋਣਾ।
ਅੱਛਾ, ਠੀਕ ਹੈ, ਥੋੜੀ ਬਹੁਤੀ ਕਸਰ ਹੀ ਹੁੰਦੀ ਹੈਗੀ।
ਆਹੋ, ਥੋੜੀ ਬਹੁਤੀ ਹੁੰਦੀ ਆ।
ਠੀਕ ਹੈ ਜੀ। ਤੇ ਹੁਣ ਪਹਿਲਾਂ ਉਧਰੋਂ ਮੱਝਾਂ ਵਿਖਾ ਦਈਏ ਵੀਰ ਜੀ ਨਹੀਂ ਕਹਿੰਦੇ ਕਿ ਇਹ ਸੂਈ ਸਵਾਈ ਜੀ ਵੀਰ ਜੀ?
ਇਹ ਵੀਰ ਜੀ ਕੱਲ ਦੀ ਮੈਂ ਸੂਈ, ਇਹਦੇ ਪੁੜੇ ਵੀ ਨਹੀਂ ਚੁੱਕੇ ਮੈਂ ਨੇ।
ਠੀਕ ਹੈ।
ਤੇ ਪਿੰਡੋਂ ਮੈਂ ਹੁਣ ਮੈਂ ਆਪਣੇ ਲਈ ਆ, ਉਹਨਾਂ ਨਾਲ ਸਵੇਰੇ ਚੋਤੀ ਸਾਰੀ ਕਰਤੀ ਸਾਫ਼।
ਅੱਛਾ ਅੱਛਾ
ਹੁਣ ਇਹਦੇ ਮੈਂ ਲਿਆਂਦੀ ਅੱਧਾ ਘੰਟਾ, ਮੈਂ ਵੀ ਹੁਣ ਆਪਣੀ 2 ਕਿਲੋ ਮੈਂ ਚੋ ਕੇ ਲਿਆਂਦੀ ਆ।
ਅੱਛਾ, ਪਾਸ ਕਰਕੇ ਆਈ ਆ।
ਬਾਕੀ ਕੋਈ ਕਾਗਜ਼ ਲਿਖਾ ਲਏ ਭਾਵੇਂ ਮੈਂ ਦਾ ਇਹਦਾ ਬੰਦੇ ਸਾਂਝ ਲੱਗ 13 ਕਿਲੋ ਦਾ ਰਿਕਾਰਡ ਆ ਮੈਂ ਤਾਂ ਦੁੱਧ ਚਵਾ ਦੂੰ।
ਅੱਛਾ ਅੱਛਾ, 13 ਲੀਟਰ ਦੁੱਧ ਇਹ ਚਵਾ ਦਿੰਦੀ ਆ।
ਮਗਰ ਇਹਦੇ ਕੱਟਾ ਜੇ ਕੱਲ ਦੀ ਸੂਈ ਜੇ,
ਲਿਆ ਖੋਲੋ ਫਿਰ ਤੋਰ ਦਈਏ।
ਤੀਜਾ ਸੂਆ ਜੇ, ਵੇਖੋ ਮੈਂ ਦੀ ਯਾਦ ਕਰ ਕਿੰਨੀ ਆ।
ਠੀਕ ਹੈ ਜੀ, ਤੀਸਰਾ ਸੂਆ ਜਿਹੜਾ ਇਹਦਾ ਦੁੱਧ 13 ਲੀਟਰ ਹੀ ਜਿਹੜਾ ਕਹਿੰਦਾ ਕਿ ਚਵਾ ਦਿੰਦੀ ਆ। ਬਾਕੀ ਹੁਣ ਹੀ ਆਈ ਆ ਤੇ ਚਵਾਈ ਕਰਕੇ ਪਾਸ ਕਰਕੇ ਵੀਰ ਜੀ ਉਹਨਾਂ ਨੇ ਲਿਆਂਦੀ ਆ। ਅਜੇ ਪੁੜੇ ਇਹਦੇ ਉਤਰਾ ਹੀ ਆ ਜਿਹੜੇ ਪੂਰੇ ਚੁੱਕੇ ਵੀ ਨਹੀਂ ਆ ਇਹਨੇ।
ਬਹੁਤ ਚੰਗੀ ਮੈਂ ਵੱਡੀ ਮਹੀਂ ਆ,
ਬਾਕੀ ਸੂਈ ਸਵਾਈ ਇੱਥੇ ਆ ਕੇ ਆਪਣੀ ਚਵਾਈ ਕਰਕੇ ਖੜੋ।
ਮਗਰ ਇਹਦੇ ਕੱਟਾ ਜੇ।
ਤੇ ਇਹਦੇ ਮਗਰ ਜਿਹੜਾ ਕੱਟਾ, ਬੱਚੇ ਤੁਹਾਨੂੰ ਹੁਣੇ ਦਿਖਾ ਦਿਆਂਗੇ ਸਾਰੇ। ਕੀ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਨਿਗਾਹ ਜੇ, ਮੈਂ ਚੰਗੀ ਆ, ਮੁੱਲ ਨਿਕਾਲ
ਬਿਲਕੁਲ ਜੈਸ ਨੋ ਜਿਹੜੀ ਜਾਵੇ ਪਹਿਲੇ ਫੋਨ ਤੇ ਹੀ।
58,000।
58,000।
ਹਾਂਜੀ, ਮੈਂ ਚੰਗੀ ਜੇ, ਮੈਂ 70 ਵੀ ਮੁੱਲ ਤੁਹਾਡੇ ਸਾਹਮਣੇ ਆ, ਮੁੱਲ 70 ਵੀ ਪਾਈ ਤਾਂ ਵੀ ਮਹੀਂ ਵਿਕਦੀ ਆ।
ਅਜੇ ਪੂਰੀ ਜੈਸ ਨੋ ਨਹੀਂ ਆ। ਪੂਰੇ ਪੂਰੇ ਮੁਕਾਓ, ਕਿੰਨੇ ਤੇ ਮੁਕਾਉਣੀ ਆ ਸਾਰੇ ਸ਼ੋਰਟ ਸ਼ੂਟ ਕਰਕੇ?
2000 ਉਹ ਛੱਡ ਦੂੰ, 56,000 ਦੀ ਮੈਂ ਦਊਂਗਾ।
ਅੱਛਾ, 56,000 ਦੀ ਦੇ ਦੋਗੇ।
ਹਾਂਜੀ,
ਠੀਕ ਹੈ ਜੀ, 56,000 ਦੀ ਕਹਿੰਦੇ ਕਿ ਦੇ ਦਿਆਂਗੇ।
ਬਾਕੀ 13 ਕਿਲੋ ਦੀ ਮੈਂ ਦੀ ਗਰੰਟੀ ਹੋਊ ਦੁੱਧ ਦੀ।
ਬਾਕੀ ਥੋੜੀ ਬਹੁਤੀ ਛੋਟ ਕਰ ਦੋਗੇ ਮੌਕੇ ਤੇ ਹੋਰ?
ਕੋਈ ਨਹੀਂ ਕਰ ਦਾਂਗੇ, 13 ਕਿਲੋ ਦੀ ਗਰੰਟੀ ਦਊ ਮੈਂ ਦੀ, ਪਿੰਡੋਂ ਆਪਣੇ ਲਈ ਆ।
ਠੀਕ ਹੈ ਜੀ।
ਆਹ ਝੋਟੀ ਸੂਈ ਹੈ ਦੂਜਾ,
ਕਿੰਨਵਾਂ ਸੂਆ ਜੇ ਦਾ? ਦੂਸਰੇ ਨੰਬਰ ਤੇ ਆ ਝੋਟੀ। ਕਿੰਨਵਾਂ ਸੂਆ ਵੀਰ ਜੀ ਇਹਦਾ?
ਇਹ ਪਹਿਲਾਂ ਝੋਟੀ ਸੂਈ ਵੀਰ ਜੀ।
ਪਹਿਲਣ ਝੋਟੀ ਆ।
ਆ 5-6 ਦਿਨ ਹੋਏ ਸੂਈ ਨੂੰ, ਮਗਰ ਇਹਦੇ ਕੱਟਾ ਜੇ।
ਅੱਛਾ,
ਇੰਨੀ ਠੰਡੀ ਆ, ਭਾਵੇਂ 4 ਵਜੇ ਤੇ ਬੱਚਾ ਲਿਆਇਆ ਦਾ ਉਧਰ ਮੱਝੇ ਪਰਲੇ ਬੰਨੇ।
ਠੀਕ ਹੈ ਜੀ। ਆਹ ਥਣ ਦੇਖ ਸਕਦੇ ਇਹਦੇ, ਤੋਰ ਦੋ ਇੱਕ।
ਇਹ ਤੋਰ ਕੇ ਵਿਖਾ ਦੀ, ਬਹੁਤ ਚੰਗਾ ਚਵਾ ਝੋਟੀ ਨੂੰ ਲਗਾ। 8-9 ਕਿਲੋ ਹੋਣੀ ਝੋਟੀ ਥੱਲੇ ਹੋਊਗਾ ਦੁੱਧ।
8 ਕਿਲੋ ਦੇ ਲਾਗੇ ਬੰਨੇ ਜਿਹੜਾ ਇਹਦੇ ਕੋਲ ਦੁੱਧ ਹੈਗਾ।
ਵੱਧ ਹੋਊਗਾ ਵੀਰ ਜੀ।
ਸੂਆ ਜਿਹੜਾ ਇਹਦਾ ਪਹਿਲਾ ਹੀ ਹੈ।
9 ਸਾਲ ਖਾਣ ਲੱਗਾ, ਹੁਣੇ ਆਇਆ ਸਾਰਾ ਮਾਲ
ਇਹ ਵੀ ਅੱਜ ਹੀ ਆਈ ਹੈ ਕਹਿੰਦੇ।
ਤੁਹਾਡੇ ਸਾਹਮਣੇ। ਤੁਹਾਨੂੰ ਰਾਤੀ ਤੇ ਨਾ ਕਰਤੀ ਸੀ ਮਾਲ ਹੈ ਨਹੀਂ ਹੋਣੀ ਲਿਆ ਸਾਰਾ।
ਠੀਕ ਹੈ ਜੀ।
ਬਾਕੀ ਬਹੁਤ ਸੀਸ ਲੱਗੇ ਝੋਟੀ,
ਬਾਕੀ ਪਿੱਠ ਪੁੜੇ ਤੋਂ ਜਿਹੜੀ ਠੀਕ ਹੈ ਇਹ ਵੀ।
ਵੱਡੀ ਝੋਟੀ ਆ।
ਕਿੰਨੇ ਦਿਨ ਹੋਏ ਵੀਰ ਜੀ ਨੇ ਸੂਈ ਨੂੰ?
ਸੂਈ ਨੂੰ 5-6 ਦਿਨ ਹੋ ਗਏ, ਮਗਰ ਤੇ ਕਟਾ ਜੇ।
ਆਹ ਹਵਾਨਾ ਜਿਹੜਾ ਇਹਦਾ ਪਿੱਛੋਂ ਦੇਖ ਸਕਦੇ ਜੇ।
ਇਹ ਉਧਰ ਬੈਠਾ ਪਰਲੇ ਬੰਨੇ।
ਆਹ ਕੱਟਾ ਜਿਹੜਾ ਇਹਦਾ, ਕੱਟਾ ਕਾਫੀ ਪਲਿਆ ਕੱਟਾ ਦਿੱਤਾ ਜਿਹੜਾ ਇਹਨੇ।
ਇਹ ਵੀਰ ਜੀ ਝੋਟੀ ਨਹੀਂ ਦੀ ਸਾਰੀ ਨੂੰ ਬੰਦਿਆ ਪਾਈ, ਝੋਟੀ ਬੜੀ ਚੰਗੀ ਆ।
ਆਹ ਦੇਖ ਸਕਦੇ ਜੀ।
ਵੇਖੋ ਝੋਟੀ ਵੀਰ ਜੀ ਬੱਚੇ ਨੂੰ ਲੈਂਦੀ
ਆਹ ਦੇਖ ਸਕਦੇ ਜੀ, ਪਸਮ ਕੀ ਹੈ ਜਿਹੜੀ ਪੂਰੀ। ਦਿਖਾਓ ਵੀਰ ਜੀ ਚਵਾ ਕੇ ਇਹਦਾ।
ਚਵਾ ਦੇਖੋ ਵੀਰ ਜੀ, ਫਰਸ਼ ਪੁੱਟ ਦੂਗੀ। ਵੇਖੋ ਚਵਾ ਕੇ ਝੋਟੀ ਦਾ ਤੇ ਸੀਲੀ ਵੇਖੋ ਝੋਟੀ ਦੀ ਕਦੇ ਪਰ ਬਾਬਾ ਇੱਧਰ ਨਹੀਂ ਪਹਿਲਣਾ ਮਿਲਦੀਆਂ ਨਹੀਂ ਵੇਖੋ।
ਠੀਕ ਹੈ, ਠੀਕ ਹੈ ਜੀ। ਆਹ ਦੇਖ ਸਕਦੇ ਇਸ ਤਰ੍ਹਾਂ ਹੀ ਜਿਹੜੇ ਲਾਗੇ ਭਾਵੇਂ ਉਹ ਵੀ ਮੱਝ ਬੱਝੀ ਆ, ਕੋਈ ਗੱਲ ਹੀ ਨਹੀਂ ਆ। ਤੇ ਆਹ ਹਵਾਨਾ ਜਿਹੜਾ ਇਹਦਾ। ਠੀਕ ਹੈ ਵੀਰ ਜੀ, ਦੱਸੀਏ ਫਿਰ ਇਹਦਾ ਮੁੱਲ ਆਪਾਂ।
ਮੁੱਲ ਤੇ ਵੀਰ ਜੀ ਵੇਖੋ ਕਿੱਡਾ ਝੋਟੀ ਦਾ ਕੱਦ ਕਾਠ ਆ।
ਹਾਂਜੀ,
ਝੋਟੀ ਨੇ ਦੁੱਧ ਵੀ 11-12 ਕਿਲੋ ਚਵਾਉਣਾ ਆ।
ਠੀਕ ਹੈ ਜੀ।
ਬਾਕੀ ਝੋਟੀ ਆ ਸਾਹਮਣ ਵਾਲੀ, ਵੇਖੋ ਇਹਦੇ ਪਿੱਛੇ ਵਿਖਾਓ ਲੇਵਾ, ਵੇਖੋ ਥਣ ਕਿੱਥੇ ਕਿੱਥੇ ਲੱਗਾ ਝੋਟੀ ਨੂੰ।
ਹਾਂਜੀ,
ਮੁੱਲ ਕਰਨ ਨੂੰ ਇਹਦਾ ਭਾਵੇਂ 75,000 ਕਰੀਏ, 70 ਕਰੀਏ, 65,000 ਦੀ ਦੇਵਾਂਗੇ।
ਅੱਛਾ, 65,000 ਦੀ ਕਰਨਾ ਵਿੱਚ ਮਾਨਤਨ ਖੁੱਲ੍ਹਾ ਹੀ ਕਰ ਦਿਓ ਫਿਰ।
ਹਾਂਜੀ ਕਰ ਦਾਂਗੇ ਜਿੰਨਾ ਤੁਸੀਂ ਕਹਿ ਦੋਗੇ, ਜਿੰਨਾ ਕਹੋਗੇ
62,000
ਚਲੋ ਦੇ ਦਾਂਗੇ 62,000 ਦੀ।
ਹੋਰ ਕਰ ਦੋਗੇ ਮੌਕੇ ਤੇ?
ਕੋਈ ਨਾ ਕੋਈ ਵੀਰ ਫੋਨ ਲਾਏ ਹੋਰ ਹੋਇਆ ਕਰਾਂਗੇ ਜ਼ਰੂਰ। ਬਾਕੀ ਝੋਟੀ ਬਹੁਤ ਚੰਗੀ ਆ, ਵੇਖੋ ਝੋਟੀ ਵੇਖੋ ਲੱਤਾਂ ਭਾਵੇਂ ਪਿੱਛੋਂ ਦੀ ਆ ਵੇਖੋ, ਬਹਿ ਜਾਓ, ਇੰਨੀ ਠੰਡੀ ਝੋਟੀ ਆ।
ਠੀਕ ਹੈ ਜੀ। ਬਾਕੀ ਸੂਈ ਸਵਾਈ ਹੈ, ਇੱਥੇ ਆ ਕੇ ਕੋਈ ਚਵਾਈ ਕਰਕੇ ਖੜੇ ਹੈ ਨਾ। ਠੀਕ ਹੈ ਜੀ, ਚਲੋ ਤੇ ਹੁਣ ਆਪਾਂ ਦਿਖਾਈਏ ਇੱਕ ਆ ਮੱਝ ਤੀਸਰੇ ਨੰਬਰ ਤੇ ਹੈ ਜਿਹੜੀ।
ਵੇਖੋ ਖੋਲ ਨੀਲੀ ਦੀ ਮੈਂ ਤੇ ਪੂਰੀ, ਵੇਖੋ ਪੈਰ ਵੀ ਕੋਰਸਾ ਕੋ ਖਾਊ।
ਇਹ ਸੂਈ ਸਵਾਈ ਜੇ ਵੀ।
ਹਾਂਜੀ ਸੂਈ ਜੇ ਇਹਦੇ ਮਗਰ ਕੱਟੀ ਆ ਉਹ ਵੀਰ ਜੀ ਬੱਚਾ ਜਿਹਨੂੰ ਇਹਨੂੰ 5-6 ਦਿਨ ਹੀ ਹੋਏ ਸੂਈ ਨੂੰ।
ਕਿੰਨਾ ਚਿਰ ਹੋਇਆ ਇਹਨਾਂ ਸੂਈ ਨੂੰ? ਆਹ ਬੱਚੇ ਆ ਜਿਹੜੇ ਇਹਨਾਂ ਦੇ ਤਾਜ਼ੇ ਹੀ ਆ, ਇੱਕ ਵਾਰੀ ਵੇਖ ਲਓ।
ਆ ਜੋ ਸ਼ਬਦ ਹਾਂ।
ਹਾਂ
ਆਹ ਕੱਟੀ ਜਿਹੜੀ ਇਹਦੀ ਖਲੋਤੀ ਹੈ ਜਿਹੜੀ। ਤੇ ਕਿੰਨਾ ਵੀਰ ਜੀ ਇਹਦੇ ਕੋਲ ਦੁੱਧ ਤਿਆਰ?
9 ਲੀਟਰ ਹੋਣਾ ਵੀਰ ਜੀ ਦੇ ਕੋਲ।
ਤਿਆਰ ਬਿਲਕੁਲ 9 ਲੀਟਰ।
ਹਾਂਜੀ ਚਵਾ ਕੇ ਦੇਵਾਂਗੇ ਜੀ।
ਤੇ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀਰ ਜੀ 12 ਕਿਲੋ ਵੀ ਚਵਾਊਗੀ, ਵੱਡੀ ਮਹੀਂ ਆ।
ਲਿਆ ਫਿਰ ਤੋਰ ਦਈਏ ਇਹਨੂੰ।
ਤੀਜਾ ਸੂਆ, ਮੈਂ ਬਹੁਤ ਚੰਗੀ ਆ।
ਠੀਕ ਹੈ ਜੀ। ਤੀਸਰਾ ਸੂਆ ਜਿਹੜਾ ਇਹਦਾ ਵੀ।
ਇੱਧਰ ਕਹਿ ਕੇ ਮਹੀਂ ਦਾ ਵੇਖੋ ਵਜਨ।
ਇੱਧਰ ਨੂੰ ਤੋਰ ਦਿਓ ਬਾਬਾ ਜੀ ਕੰਧ ਦੇ ਨਾਲ ਨਾਲ।
ਅੱਗੋਂ ਲੈ
ਲੈ ਜੀ, ਬਾਕੀ ਥਣ ਇਹਦੇ ਵੀ ਦੇਖ ਸਕਦੇ ਲਾਗੇ ਦਾ। ਚੰਗੇ ਖੁੱਲੇ ਹਵਾਨੇ ਦੀ ਮਾਲਕ ਹੈ ਜਿਹੜੀ ਇਹ ਵੀ। ਹਵਾਨਾ ਗਾਂਹ ਨੂੰ ਜ਼ਿਆਦਾ ਰੱਖਦੀ ਹੈ। ਤੇ ਇਹਦਾ ਕੀ ਵੀਰ ਜੀ ਰੱਖੀਏ ਫਿਰ ਮੁੱਲ ਆਪਾਂ?
ਇਹਦਾ ਵੀਰ ਜੀ ਮੁੱਲ ਤੇ ਭਾਵੇਂ 60,000 ਕਰ ਲਈਏ।
ਅੱਛਾ, ਕਿੰਨੇ ਦੀ ਦੇ ਦੀ ਜੈਸ ਨੂੰ?
ਹਾਂਜੀ। ਇਹ ਵੀ 56,000 ਦੀ ਦੇ ਦਾਂਗੇ।
56,000 ਦੀ।
ਹਾਂਜੀ।
ਮੌਕੇ ਤੇ ਹੋਰ ਕਰ ਦਈਏ?
ਕੋਈ ਨਹੀਂ ਕਰਤਾ, ਦੋਵੇਂ ਮਹੀਆਂ ਚੰਗੀਆਂ ਦੁੱਧ ਵਾਲੀਆਂ ਆ।
ਠੀਕ ਹੈ ਜੀ।
ਉਹ ਵੀ ਰਾਤ ਦੀ ਸੂਈ ਆ, ਮੈਂ ਤੇ ਕੱਲਾ ਨਾੜੂ ਤੇ ਬੱਚਾ ਆ।
ਠੀਕ ਹੈ ਜੀ। ਹਾਂ, ਦੇਖ ਸਕਦੇ ਹੋ ਤਰ੍ਹਾਂ ਥਣ ਤੁਹਾਨੂੰ ਪੂਰੇ ਹੀ ਆ ਸਾਰੀਆਂ ਦੇ?
ਵੀਰ ਜੀ ਪੂਰੇ, ਅਗਲੇ ਨਾਲ ਅਗਲਾ ਥਾਂ ਉਹ ਪਿਛਲੇ ਪਿਛਲਾ ਹੋਵੇ, ਜਿਹੜਾ ਮਰਜ਼ੀ ਚੋ ਕੇ ਵੀ ਤਸੱਲੀ ਕਰਕੇ ਖੜੇ।
ਠੀਕ ਹੈ ਜੀ।
ਹਾਂਜੀ।
ਹੁਣ ਇੱਕ ਆ ਮੱਝ ਰਹਿ ਗਈ ਐਂਡ ਤੇ ਲੰਡੀ। ਇਹ ਵੀ ਸੂਈ ਸਵਾਈ ਜੇ?
ਇਹ ਵੀ ਸੂਈ ਹੈ ਵੀਰ ਜੀ, ਮੱਝ ਸੂਈ ਨੂੰ ਅੱਜ 5-6 ਦਿਨ ਹੋ ਗਏ ਆ।
ਕਿਹੜਾ ਜੇ ਬੱਚਾ ਇਹਦਾ?
ਇਹਦਾ ਕੱਟਾ ਆਹ ਪਰਲੇ ਬੰਨੇ ਬੱਚਾ ਉਧਰ।
ਅੱਛਾ, ਉਧਰ ਬੱਚਾ ਇਹਦਾ ਕੱਟਾ।
ਹਾਂਜੀ, ਬਾਕੀ ਇਹ ਆ ਵੀ ਮਹੀਂ ਦੀ ਇਹਦੀ ਜਦੋਂ ਸੂਈ ਉਦੋਂ ਦੀ ਵੀਡੀਓ ਵੀ ਹੈਗੀ ਜੀ ਸੁੱਟਦੀ ਦੀ ਵੀ।
ਠੀਕ ਹੈ। ਅੱਛਾ, ਠੀਕ।
ਹਾਂਜੀ, ਆ ਮੜ ਜਾਣਾ ਵੀਰ ਜੀ, ਮਹੀਂ ਨਾ ਬੱਚੇ ਤੋਂ ਮੜ ਜਾਣਾ ਫਿਰ ਕਈ ਵਾਰੀ ਤੇ ਬੱਚੇ ਨਾਲ ਮਿਲ ਪੈਂਦੀ ਆ।
ਅੱਛਾ
ਕਈ ਵਾਰੀ ਇੱਕ ਟਾਈਮ ਕਈ ਵਾਰੀ ਟੀਕਾ ਲੈਂਦੀ ਆ।
ਅੱਛਾ,
ਹਾਂਜੀ, ਬੱਚੇ ਤੋਂ ਮੜ ਜਾ ਉਖੜ ਗਈ ਆ।
ਠੀਕ ਹੈ।
ਤੇ ਉਹਦੇ ਥੱਲੇ 7-8 ਕਿਲੋ ਹੈਗਾ ਹੁਣ।
ਠੀਕ ਹੈ।
ਹਾਂਜੀ।
ਤੇ ਲਿਆ ਤੋਰ ਦਈਏ ਫਿਰ। 7 ਕੁ ਕਿੱਲੋ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ।
ਇਹ ਤਾਜੀ ਸੂਈ ਹੈ ਪੰਜੇ ਦਿਨ ਦੀ।
ਇਹ 4-5 ਦਿਨ ਹੀ ਕਹਿੰਦੇ ਸੂਈ ਨੂੰ ਹੋਏ ਆ। ਬੱਚੇ ਤਾਂ ਥੋੜਾ ਜਿਹਾ ਕਹਿੰਦੇ ਕਈ ਵਾਰੀ ਮਿਲਦੀ ਹੈ, ਕਈ ਵਾਰੀ ਟੀਕਾ ਵੀ ਲਾਉਣਾ ਪੈਂਦਾ ਵਾ। ਕਈ ਵਾਰੀ ਮੱਝਾਂ ਜਿਹੜਾ ਬੱਚਾ ਭੁੱਲ ਜਾਂਦੀਆਂ ਵਾ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਕਾਫੀ ਚੰਗਾ। ਬਾਕੀ ਕੋਈ ਵੀਰ ਆਪਣੀ ਚਵਾਈ ਕਰਕੇ ਇੱਥੇ ਆ ਕੇ ਪਾਸ ਕਰਕੇ ਲੈ ਜੇ। ਤੇ ਇਹ ਵੀਰ ਜੀ ਤੇਰਾ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਤੇ ਵੀਰ ਜੀ 9-10 ਕਿਲੋ ਚਵਾਊਗੀ।
ਤੇ ਇਹਦਾ ਮੁੱਲ
ਇਹਦਾ ਮੁੱਲ ਵੀਰ ਜੀ ਤੋਕੜਾਂ ਵਾਲਾ ਹੀ ਆ।
ਕਿੰਨਾ?
ਚਲੋ ਅਸੀਂ ਤਾਂ ਮਹਿੰਗੀ ਲਈ, ਇਹਦਾ 40,000।
40,000।
ਹਾਂਜੀ, ਕਰ ਦਾਂਗੇ।
ਮੌਕੇ ਤੇ ਹੋਰ ਕਰ ਦੋਗੇ ਮਨ? ਕਿੰਨਾ? ਬਿਲਕੁਲ ਜੈਸ ਨੋ 200 ਛੋਟ ਹੀ।
37,000 ਦੀ ਦੇ ਦਾਂਗੇ।
ਅੱਛਾ, 37,000 ਦੀ ਸੱਜਰ ਸੂਈ ਮੱਝ ਦੇ ਦੇਣੀ ਹੈ।
ਹਾਂਜੀ, ਦੇ ਦਾਂਗੇ।
ਠੀਕ ਹੈ ਜੀ।
ਬਾਕੀ ਇੱਕ ਟਾਈਮ ਬੱਚੇ ਕਈ ਵਾਰੀ ਬੱਚਾ ਲੈਂਦੀ, ਅਸੀਂ ਐ ਵਕਤ ਦੇਣੀ ਆ ਬੱਚੇ ਤੋਂ ਭੁੱਲੀ ਕਰਕੇ।
ਅੱਛਾ,
ਉਹਦਾ ਮੈਂ ਮਹਿੰਗੀ ਲਈ ਆ, ਘਾਟੇ ਨਾਲ ਦੇਣ ਡੇ ਆ।
ਠੀਕ ਹੈ।
ਪੂਰੇ ਵੀਰ ਜੀ 35,000 ਦੀ ਮੈਂ ਦੇਣੀ ਆ, ਇੱਕ 100 ਰੁਪਈਆ ਛੋਟ ਕਰਾਂਗੇ। ਹਾਂਜੀ।
ਅੱਛਾ, ਇਹ ਸੂਈ ਤੁਹਾਡੇ ਘਰੇ ਹੀ ਆ?
ਸੂਈ ਸਾਡੇ ਘਰੇ ਵੀਰ ਜੀ, ਜੇਰ ਦੀ ਵੀਡੀਓ ਦਵਾਂਗੇ, ਇਹਦੀ ਵੀਡੀਓ ਪਈ ਵੀ ਵਿਖਾਲ ਦਾਂਗੇ ਜੇਰ ਸੁੱਟਦੀ ਦੀ।
ਅੱਛਾ
ਇਹਦਾ ਸੌਦਾ ਵੀ ਕਿਸੇ ਨਾਲ ਹੋਇਆ, ਇਹਦੇ ਉਹਨਾਂ ਵੀਰਾਂ ਨੇ ਚਲੋ ਖਰਾਬ ਕੀਤਾ ਤਾਂ ਮੁੜ ਕੇ ਮੈਂ ਸੂਪੀ ਸਾਡੇ ਘਰੇ।
ਅੱਛਾ, ਠੀਕ ਹੈ।
ਹਾਂਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆਵੇ, ਆਪਣੀ ਤਸੱਲੀ ਕਰੇ, ਵੇਚ ਚਾਖ ਕੇ ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਪਸ਼ੂ ਖੜੇ ਜੀ।
ਉਹ ਮੈਂ ਤਾਂ ਰੱਸਾ ਕੱਢ ਪੈਰ ਚੋਂ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।